ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, PSTET 2024 ਤੇ ਇਸ ਦੇ ਲਈ ਹੁਣ ਵੇਖੋ, ਤੁਹਾਨੂੰ ਵੀ ਪਤਾ ਹੈ ਇਹਦਾ ਨੋਟੀਫਿਕੇਸ਼ਨ ਕਦੋਂ ਦਾ ਪਹਿਲਾਂ ਆਊਟ ਹੋ ਚੁੱਕਿਆ ਸੀਗਾ, ਰਜਿਸਟ੍ਰੇਸ਼ਨ ਵੀ ਹੋ ਚੁੱਕੀ ਬੱਚਿਆਂ ਦੀ, ਪਰ ਪੇਪਰ ਹੋਵੇਗਾ ਜਾਂ ਨਹੀਂ ਇਹ ਹਜੇ ਤੱਕ ਨਹੀਂ ਪਤਾ ਲੱਗ ਸਕਿਆ। ਤੇ ਨਵੰਬਰ ਜਾਂ ਦਸੰਬਰ ਕੋਈ ਵੀ ਇਹਦੀ ਪੱਕੀ ਡੇਟ ਹਜੇ ਤੱਕ ਨਹੀਂ ਆਈ। ਤੇ ਇੱਕ ਨੋਟਿਸ ਆਪਣੇ ਕੋਲ ਹੈ ਇੱਥੇ, ਉਹ ਨੋਟਿਸ ਜਾਂ ਉਸ ਐਪਲੀਕੇਸ਼ਨ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕੀ ਕਿਹਾ ਗਿਆ ਹੈ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਜੁਆਇਨ ਕਰਨ ਤੋਂ ਬਾਅਦ ਆਪਣਾ ਟੈਲੀਗ੍ਰਾਮ ਤੇ WhatsApp channel ਜ਼ਰੂਰ ਜੁਆਇਨ ਕਰਨਾ, ਉੱਥੇ ਕੀ ਡਿਸਕਸ਼ਨ ਕਰ ਸਕੀਏ ਆਪਾਂ, ਅੱਗੇ ਦੀ ਕਾਰਵਾਈ ਕੀ ਰਹੇਗੀ। ਤਾਂ ਦੇਖੋ ਜੀ, PSTET union ਵੱਲੋਂ ਤੁਸੀਂ ਇਹਨਾਂ ਦੇ ਉੱਪਰ ਦੇਖੋ, ਆ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਸੀਗਾ, ਠੀਕ ਹੈ ਜੀ, ਐਪਲੀਕੇਸ਼ਨ ਲੈਟਰ ਪੈਡ ਤੇ ਹੈ। ਆ ਦੇਖੋ, ਆਪਣੇ ਨੇ ਪ੍ਰਧਾਨ ਜਿਹੜੇ PSTET union ਦੇ ਬਣੇ ਹੋਏ ਨੇ, ਆਪਣੇ ਲੋਕਲ ਇੱਥੋਂ ਸੰਗਰੂਰ ਦੇ ਨੇ, ਕੁਝ ਫਾਜ਼ਿਲਕਾ ਜ਼ਿਲ੍ਹੇ ਦੇ ਨੇ। ਮੀਟਿੰਗ ਕਰਵਾਉਣ ਸੰਬੰਧੀ ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ। ਉਪਰੋਕਤ ਵਿਸ਼ੇ ਸੰਬੰਧੀ ਆਪ ਨੂੰ ਸੂਚਿਤ ਕੀਤਾ ਜਾਂਦਾ ਕਿ ਆਪ ਜੀ ਦੀਆਂ ਮੰਗਾਂ ਸੰਬੰਧੀ ਮੀਟਿੰਗ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਜੀ ਨਾਲ 5/8/2024 ਨੂੰ ਦੁਪਹਿਰੇ 11 ਵਜੇ 11:45 ਵਜੇ ਪੰਜਾਬ ਭਵਨ ਚੰਡੀਗੜ੍ਹ ਵਿਖੇ ਨਿਸ਼ਚਿਤ ਕੀਤੀ ਗਈ ਸੀ, ਪਰੰਤੂ ਕੁਝ ਰੁਝੇਵਿਆਂ ਕਾਰਨ ਇਹ ਮੀਟਿੰਗ ਹੁਣ 9/8/2024 ਨੂੰ ਦੁਪਹਿਰ 12:15 ਵਜੇ ਪੰਜਾਬ ਭਵਨ ਚੰਡੀਗੜ੍ਹ ਵਿਖੇ ਨਿਸ਼ਚਿਤ ਕੀਤੀ ਗਈ। ਦੋਸਤੋ ਦੇਖੋ, ਪਹਿਲਾਂ 5/8 ਨੂੰ ਸੀਗੀ, ਹੁਣ 9/8 ਨੂੰ ਹੈ, ਠੀਕ ਹੈ ਜੀ। ਇਸ ਲਈ ਨਿਸ਼ਚਿਤ ਮੀਟਿੰਗ ਵਿੱਚ ਤਿੰਨ ਚਾਰ ਸਾਥੀਆਂ ਸਮੇਤ ਸਮੇਂ ਸਿਰ ਹਾਜ਼ਰ ਹੋਣਾ ਯਕੀਨੀ ਬਣਾਇਆ ਜਾਵੇ। ਨਿਸ਼ਚਿਤ ਮਿਤੀ ਤੋਂ 1 ਘੰਟਾ ਪਹਿਲਾਂ ਹੀ ਪਹੁੰਚੇ ਜੇ, ਕਿਉਂਕਿ ਪਾਸ ਬਣਾਉਣ ਦੀ ਪ੍ਰਕਿਰਿਆ ਨੂੰ ਸਮਾਂ ਲੱਗ ਸਕਦਾ ਹੈ। ਸੋ ਦੋਸਤੋ, ਜਿਹੜਾ ਹੁਣ ਇਹ ਡੇਟ ਹੈ 9/8/2024, ਇਸ ਤਰੀਕ ਨੂੰ ਹੀ ਪਤਾ ਲੱਗੇਗਾ ਕਿ ਅੱਗੇ PSTET ਕਦੋਂ ਹੋਵੇਗਾ। ਤਾਂ ਦੋਸਤੋ, ਆਪਣੇ ਜਿਹੜੇ ਪ੍ਰਧਾਨ ਸਾਹਿਬ ਜੀ ਨੇ, ਸੋਨੂ ਕੰਬੋਜ ਜਾਂ ਪ੍ਰਵੀਨ ਕੰਬੋਜ ਉਪ ਪ੍ਰਧਾਨ ਹੈ ਨਾ, ਇਹਨਾਂ ਨੇ ਇਹ ਕਿਹਾ ਗਿਆ ਹੈ ਕਿ ਜੇਕਰ ਇਹ ਡੇਟ ਦੇ ਵਿੱਚ ਗੱਲ ਨਹੀਂ ਸੁਣਦੇ ਤਾਂ ਪੱਕਾ ਧਰਨਾ ਦਿੱਤਾ ਜਾਵੇਗਾ। ਉਹਦੇ ਲਈ ਵੀ ਇਹਨਾਂ ਨੇ ਬਹੁਤ ਸਾਰੇ ਸਾਥੀਆਂ ਨੂੰ ਰਿਕੁਐਸਟ ਵੀ ਕੀਤੀ ਹੈ, ਬਹੁਤ ਸਾਰੇ ਅਕੈਡਮੀਆਂ ਵਾਲੇ ਵੀ ਇਹਨਾਂ ਦੇ ਨਾਲ ਨੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ PSTET ਇਸ ਵਾਰ ਹੋ ਜਾਵੇ 2024 ਦੇ ਵਿੱਚ ਵਿੱਚ, ਤਾਂ ਇਹਨਾਂ ਦਾ ਸਾਥ ਜ਼ਰੂਰ ਦਿਓ, ਫਾਈਨੈਂਸ਼ਲੀ ਔਰ ਫਿਜ਼ੀਕਲੀ, ਮੀਨਸ ਕਿ ਉੱਥੇ ਪ੍ਰੈਜ਼ੈਂਟ ਹੋ ਕੇ ਵੀ ਤੁਹਾਨੂੰ ਸਾਥ ਦੇਣਾ ਹੈ। ਇਕੱਲਾ ਪੈਸੇ ਨਹੀਂ ਦੇਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਤੁਸੀਂ ਪੈਸੇ ਭੇਜ ਦਿੰਦੇ ਹੋ, ਆਪ ਪਹੁੰਚਦੇ ਨਹੀਂ ਹੋ, ਉਹ ਦੋ ਚਾਰ ਵਿਚਾਰੇ ਜਾਂਦੇ ਆ, ਉਹਨਾਂ ਦੀ ਗੱਲ ਫਿਰ ਉਹ ਗੌਰ ਨਾਲ ਨਹੀਂ ਸੁਣਦੇ। ਸੋ ਮੇਰੀ ਰਿਕੁਐਸਟ ਹੈ, ਜਿਨ੍ਹਾਂ ਨੇ PSTET ਦੇਣਾ ਹੈ ਉਹ ਜ਼ਰੂਰ ਇਸ ਯੂਨੀਅਨ ਦਾ ਸਾਥ ਦਿਓ ਅਤੇ ਇਹਨਾਂ ਨਾਲ ਰਲ ਕੇ ਚੱਲੋ ਤਾਂ ਕਿ ਤੁਹਾਡਾ PSTET ਹੋ ਸਕੇ, ਕਿਉਂਕਿ ਸਰਕਾਰਾਂ ਕਦੇ ਵੀ ਹੱਕ ਨਹੀਂ ਦਿੰਦੀਆਂ, ਹੱਕ ਮੰਗਣ ਲਈ ਲੜਨਾ ਪੈਂਦਾ। ਸੋ ਦੋਸਤੋ ਧੰਨਵਾਦ, ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਨਾ।